ਲੈ ਵੀ ਪਿਰਤਿਆ ਕਰਦੇ ਸਿਫਤ।
ਜੀਵਨ ਮਾਣੂਕੇ ਗਿੱਲ ਵਾਲਾ, ਜੀਵਨ, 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 ਜੀਵਨ ਅਮਰੀਕਾ 'ਚ ਹੋ ਗਈ ਆ। ਮਾਣੂਕੇ ਗਿੱਲ ਵਾਲੇ ਨੇ ਕਹਿੰਦੇ ਮੇਲਾ ਬਣਾ ਦਿੱਤਾ ਪਹਿਲੇ ਹੀ ਮੈਚ ਦੇ ਵਿੱਚ ਬਾਈ।
ਅਗਲੀ ਕਬੱਡੀ ਲਓ ਜੀਵਨ ਖੇਡ ਮੈਦਾਨ ਦੇ ਵਿੱਚ ਮਾਣੂਕੇ ਗਿੱਲਾਂ ਵਾਲਾ ਖੇਡ ਕਬੱਡੀ ਦਾ ਅਜੂਬਾ ਖਿਡਾਰੀ ਹੈ। ਜੀਵਨ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ, ਬਿਲਕ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ। ਲਓ ਪਈ ਹੋਈ ਕਬੱਡੀ, ਇੱਕ ਪਾਸੇ ਨੌਜਵਾਨ ਆਦਮ ਵਾਲੀ ਸਨੀ ਟਰਾਈ ਕਰਦਾ ਡੱਕਣ ਦੀ, ਰੱਖਣ ਦੀ, ਪਰ ਨੌਜਵਾਨ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁੱਜੇ, ਸਾਗਰ ਵਿੱਚ ਨਾ ਪੈਂਦੇ ਕੁੱਜੇ।
ਪਰ
ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਮਾਣੂਕੇ ਪਿੰਡ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਜੀਵਨ ਵਧਿਆ ਹੋਇਆ ਹੈ। ਆਦਮ ਵਾਲੀਆ ਸਨੀ ਹੈ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਇਸ ਨੌਜਵਾਨ ਦੀ।
ਜੀਵਨ, ਜੀਵਨ।